ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਲੋਕਾਂ ਨੇ ਹੁਣ ਨਵਾਂ ਟ੍ਰੈਂਡ, ਲੋਕਾਂ ਨੂੰ ਲੁੱਟਣ ਦੇ ਲਈ ਨਵੀਆਂ ਤੋਂ ਨਵੀਆਂ ਤਕਨੀਕਾਂ ਹਰ ਦਿਨ ਨਵੀਆਂ ਆ ਰਹੀਆਂ ਨੇ ਕਿ ਲੋਕਾਂ ਨੂੰ ਕਿਸ ਤਰ੍ਹਾਂ ਸੌਖੇ ਤਰੀਕੇ ਨਾਲ ਲੁੱਟਿਆ ਜਾਵੇ, ਇਹ ਸਾਜ਼ਿਸ਼ਾਂ ਕਰਦੇ ਰਹਿੰਦੇ ਨੇ। ਆ ਤੁਸੀਂ ਵੀਡੀਓ ਧਿਆਨ ਦੇ ਨਾਲ ਦੇਖ ਲਿਓ, ਤੁਸੀਂ ਵੀ ਧੋਖੇ ਤੋਂ ਬਚ ਜਾਵੋਗੇ, ਨਹੀਂ ਤੁਹਾਡਾ ਖਾਤਾ ਵੀ ਮਿੰਟਾਂ ਦੇ ਵਿੱਚ ਖਾਲੀ ਹੋ ਜਾਣਾ। ਮੈਂ ਗੱਲ ਕਰ ਰਿਹਾ ਇੱਕ ਨਵੀਂ ਕੋਈ ਗੇਮ ਆ ਐਵੀਏਟਰ, ਕਿ ਜਹਾਜ਼ ਜਿਹਾ ਚੱਲਦਾ, ਉਹਤੇ ਬੈਟ ਲਾਉਣੀ ਆ, ਉੱਪਰ ਜਾਂਦਾ ਥੱਲੇ ਜਾਂਦਾ, ਉਹ ਧਿਆਨ ਰੱਖਣਾ। ਹੈਰਾਨਗੀ ਇਸ ਗੱਲ ਦੀ ਆ ਕਿ ਗੇਮ ਨੂੰ ਚਲਾਉਣ ਵਾਸਤੇ ਡਬਿੰਗ ਕਿਹੜੇ ਹਿਸਾਬ ਦੇ ਨਾਲ ਕਰਦੇ ਨੇ ਕਿ ਲੋਕਾਂ ਨੂੰ ਵਿਸ਼ਵਾਸ ਹੋ ਜਾਵੇ। ਤੁਸੀਂ ਹੁਣ ਇੱਕ ਵੀਡੀਓ ਵੇਖ ਲਵੋ ਜਿਸ ਦੇ ਵਿੱਚ ਮੁਕੇਸ਼ ਅੰਬਾਨੀ ਦਾ ਮੁੰਡਾ ਮੁਕੇਸ਼ ਅੰਬਾਨੀ ਦਾ ਮੁੰਡਾ ਕਿਸ ਤਰ੍ਹਾਂ ਉਹਦੀ ਡਬਿੰਗ ਆਵਾਜ਼ ਕੀਤੀ ਗਈ ਆ ਤੇ ਉਹ ਕਹਿ ਰਿਹਾ ਕਿ ਆਹ ਗੇਮ ਦੇ ਵਿੱਚ ਪੈਸਾ ਬਹੁਤ ਆ, ਡਬਲ ਹੋ ਜਾਂਦਾ, ਟ੍ਰਿਪਲ ਹੋ ਜਾਂਦਾ, ਚਾਰ ਗੁਣਾ ਪੈਸਾ ਹੋ ਜਾਂਦਾ।
आपकी जीत दो हज़ार परसेंट होगी। यदि कोई जीत नहीं है तो आप अपना नाम बदल सकते हैं। एविएटर एक ऐसे गेम का नाम है जो एक इन्वेस्टमेंट एसेट है जिसमें आप थोड़ी सी रकम लगाकर भी लाखों रुपए कमा सकते हैं। मान लीजिए आपके पास पाँच सौ रुपए हैं तो आप इसे निवेश कर सकते। सबसे पहले ये विमान कितनी दूर तक उड़ान भरेगा। मान लीजिए ये टू एक्स पर उड़ान भरता है, या तो ये तीन गुना बढ़ जाएगा या ये चार गुना बढ़ जाएगा, शायद ये पाँच गुना बढ़ जाएगा। आपका पैसा उस राशि से कई गुना हो जाएगा। यहाँ पाँच सौ रुपये।
ਇਹ ਵੀਡੀਓ ਤੋਂ ਬਾਅਦ ਔਰ ਦੂਜੀ ਤੁਸੀਂ ਵੀਡੀਓ ਵੇਖ ਲਵੋ ਵਿਰਾਟ ਕੋਹਲੀ ਦੀ, ਮੰਨਿਆ ਪਰਮੰਨਿਆ ਕ੍ਰਿਕਟਰ, ਜਿਹਦੀ ਨੈਟਵਰਥ ਕਰੋੜਾਂ ਦੀ ਆ ਸਾਲ ਦੀ, ਕਿੰਨੇ ਬਿਜ਼ਨਸ ਚੱਲਦੇ ਨੇ। ਤੇ ਤੁਸੀਂ ਆ ਵਿਰਾਟ ਕੋਹਲੀ ਦੀ ਵੀਡੀਓ ਵੀ ਦੇਖ ਲਓ, ਕਿਸ ਤਰ੍ਹਾਂ ਐਡੀਟਿੰਗ ਕਰਕੇ ਉਹਦੀ ਵੌਇਸ, ਮਤਲਬ ਬੋਲੀ ਉਹ ਕੁਝ ਹੋਰ ਜਾਂਦਾ, ਕਿਤੇ ਹੋਰ ਪਾਸੇ ਕੋਈ ਗੱਲ ਕਹਿ ਰਿਹਾ ਸੀ, ਉੱਥੋਂ ਸੇਮ ਚੱਕ ਕੇ ਉੱਥੇ ਡਬਿੰਗ ਕਰ ਦਿੱਤੀ ਆਵਾਜ਼ ਨੂੰ।
दोस्तों, मैं हैरान रह गया, पैसे सीधे मेरे बैंक खाते में आ गए। एविएटर पर कमाना बहुत आसान है। पहले मुझे लगा कि यह धोखा है, लेकिन फिर मैंने केवल तीन सौ रुपये लगाए और पहले ही पचास हज़ार कमा लिए। एविएटर खेल बहुत अच्छी तरह से पेमेंट करता है। ये आसान था। तुम भी बहुत सारे पैसे कमाने की कोशिश करो।
ਇਹ ਜਿਹੀਆਂ ਐਪਾਂ ਅਨੇਕਾਂ ਹੀ ਨੇ, ਮੋਬਾਈਲਾਂ ਤੇ ਆਉਂਦੀਆਂ ਵੀ ਨੇ। ਕਦੇ ਇਹ ਨਾ ਹੋਵੇ ਤੁਸੀਂ ਗੇਮ ਖੇਡਦੇ ਖੇਡਦੇ ਆਪਦੇ ਦੂਜੇ ਸਾਰੇ ਪੈਸੇ ਵੀ ਗਵਾ ਲਵੋ।
ਆਏ ਨੂੰ ਤੁਸੀਂ ਗੇਮ ਨੂੰ ਭੁੱਲ ਕੇ ਵੀ ਡਾਊਨਲੋਡ ਨਾ ਕਰਿਓ। ਥੱਲੇ ਕਮੈਂਟਾਂ 'ਚ ਦੇਖੋ ਜਾ ਕੇ, ਫੇਸਬੁੱਕ ਤੇ ਭਰੇ ਵੇ ਆ ਇਹਨਾਂ ਦੇ ਜਿਹੜੇ ਐਵੀਏਟਰ ਗੇਮ ਨੇ। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੈਲੀਬ੍ਰਿਟੀ ਨੇ, ਉਹ ਆਪ ਨਹੀਂ ਪ੍ਰਮੋਟ ਕਰਦੇ, ਉਹਨਾਂ ਦੀ ਕੋਈ ਵੀਡੀਓ ਚੱਕ ਕੇ ਪੁਰਾਣੀ, ਉਸ ਦੇ ਵਿੱਚ ਵੌਇਸ ਦੇ ਕੇ, ਉਹਨੂੰ ਐਡੀਟਿੰਗ ਕਰਕੇ ਨਾਲ ਐਡ ਇਸ ਤਰ੍ਹਾਂ ਚਲਾ ਦਿੰਦੇ ਨੇ ਕਿ ਅਗਲਾ ਵਿਸ਼ਵਾਸ ਕਰ ਜਾਂਦਾ ਕਿ ਹਾਂਜੀ, ਐਡੇ ਵੱਡੇ ਸੈਲੀਬ੍ਰਿਟੀ ਨੇ ਜਦੋਂ ਇਹ ਗੇਮ ਖੇਡੀ ਆ ਤਾਂ ਮੈਂ ਵੀ ਖੇਡ ਸਕਦਾ, ਮੈਂ ਵੀ ਪੈਸੇ ਕਮਾ ਸਕਦਾ। ਸੋ ਧਿਆਨ ਰੱਖੋ ਇਸ ਚੀਜ਼ ਦਾ।